ਚੋਣਾਂ ਦਾ ਲੈ ਕੇ ਜਿਹੜਾ ਮੁੱਦਾ ਵਾ ਬੜਾ ਭਖਿਆ ਹੋਇਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਜਿਹੜੀਆਂ ਇਲੈਕਸ਼ਨ ਦੁਬਾਰਾ ਹੋ ਰਹੇ ਨੇ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਇਸ ਟਾਈਮ ਅਸੀਂ ਖੜੇ ਆ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਤੇ ਕਾਫੀ ਜਿਹੜੀ ਆਵਾਜਾਈ ਦੇਖਣ ਨੂੰ ਮਿਲਦੀ ਹੈ। ਇੱਥੇ ਬਹੁਤ ਵੱਡਾ ਬਾਜ਼ਾਰ ਆ। ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਅਸੀਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ ਉਹਨਾਂ ਦਾ ਕੀ ਕਹਿਣਾ ਤੇ ਕਿਹੜੀ ਸਰਕਾਰ ਜਿਹੜੀ ਆ ਇੰਡੀਆ ਦੇ ਵਿੱਚ ਬਣ ਸਕਦੀ ਆ। ਭਾਈ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ? ਇਲੈਕਸ਼ਨ ਆ ਰਹੇ ਆ।
ਨੋ ਕਮੈਂਟਸ ਭਾਈ।
ਨੋ ਕਮੈਂਟ। ਭਾਈ ਦੇ ਕਹਿਣਾ ਵਾ ਕਿ ਨੋ ਕਮੈਂਟਸ। ਤੇ ਅਗਲੀ ਜਗ੍ਹਾ ਚੱਲਦੇ ਆ, ਹੁਣ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ ਕਿਹੜੀ ਸਰਕਾਰ ਜਿਹੜੀ ਆ ਬਣ ਸਕਦੀ ਆ। ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਸੀਂ ਗੱਲਬਾਤ ਕਰਵਾਉਂਦੇ ਆ ਅਸੀਂ ਤੁਹਾਡੀ ਤੇ ਕੰਮ ਚੱਲ ਰਿਹਾ ਇੱਥੇ। ਭਾਈ ਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਆਓ ਜੀ।
ਭਾਈ, ਇਲੈਕਸ਼ਨ ਆ ਰਹੇ ਆ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਅਸੀਂ ਤੇ ਰਾਹੁਲ ਗਾਂਧੀ ਨੂੰ ਪਾਵਾਂਗੇ ਵੋਟ।
ਕਿਉਂ ਜੀ?
ਬਿਲਕੁਲ, ਕਿਉਂ ਨਾ ਆਪ ਨੇ ਕੁਝ ਦਿੱਤਾ ਨਾ ਦੂਜੀ ਮਤਲਬ ਵਾਜਪੇਈ ਨੇ ਦਿੱਤਾ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਇਹਦਾ ਕੰਮ ਕਰ ਰਹੀ ਹੈ?
ਇਹ ਧੰਦਾ ਹੀ ਕਰਦੀ ਵੀ ਹੈ, ਕੋਈ ਉੱਦਾਂ ਦਾ ਬੈਨੀਫਿਟ ਨਹੀਂ ਹੈਗਾ।
ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿ ਚੰਨੀ ਜਾਂ ਰਿੰਕੂ? ਚੰਨੀ ਜਾਂ ਰਿੰਕੂ?
ਚੰਨੀ।
ਚੰਨੀ।
ਹਾਂਜੀ।
ਲੱਗਦਾ ਕਿ ਵਧੀਆ ਕੰਮ ਕੀਤਾ ਚਰਨਜੀਤ ਚੰਨੀ ਨੇ?
ਹੰਡਰਡ ਪਰਸੈਂਟ ਦੇ ਵਿੱਚ ਹੰਡਰਡ ਪਰਸੈਂਟ ਚੰਨੀ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਇੱਧਰ ਗੱਲ ਕਰੋ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਇਲੈਕਸ਼ਨ ਆ ਰਿਹਾ ਦੁਬਾਰਾ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਭਾਈ, ਇਹ ਮੋਦੀ ਦੀ ਬਣਨੀ ਹੈ ਸਰਕਾਰ।
ਮੋਦੀ ਦੀ?
ਮੋਦੀ ਦੀ।
ਕਿਉਂ?
ਉੱਦਾਂ ਹੀ ਵਧੀਆ ਕੰਮ ਕੀਤੇ ਭਾਈ ਮੋਦੀ ਨੇ ਬਾਹਰਲੀ ਸਟੇਟਾਂ 'ਚ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਉਹ ਭਾਈ, ਬਹੁਤ ਮਾੜਾ ਹਾਲ ਹੈ ਪੰਜਾਬ ਸਰਕਾਰ।
ਇੱਕ ਨੰਬਰ ਨੇ ਕਮੀ ਹੈ ਜੀ ਉਹ। ਉਹਨੇ ਕੀਤਾ ਨਹੀਂ ਕੁਛ ਵੀ ਤੇ ਵੋਟਾਂ ਹੀ ਕਾਹਤੋਂ ਪਾਣੀ ਉਹਨੂੰ?
ਜਲੰਧਰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿ ਚਰਨਜੀਤ ਚੰਨੀ ਜਾਂ ਰਿੰਕੂ
ਹਾਂ, ਦੋਨੋਂ 'ਚ ਇੱਕ ਆਏਗਾ।
ਕੌਣ ਟੱਕਰ ਦੇ ਸਕਦਾ ਜਾਂ ਕੋਈ ਹੋਰ?
ਚੰਨੀ ਆਊ ਭਾਈ, ਚੰਨੀ।
ਚੰਨੀ ਨੇ।
ਚੰਨੀ ਆਊ, ਚੰਨੀ।
ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਇੱਥੇ ਕਿ ਬ- ਬੜਾ ਜਿਹੜਾ ਮਾਹੌਲ ਭਖਿਆ ਹੋਇਆ ਵਾ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਅਸੀਂ ਇਸ ਟਾਈਮ ਖੜੇ ਆ ਭਾਰਗੋ ਕੈਂਪ ਦੇ ਵਿੱਚ, ਜਿਹੜਾ ਬਾਜ਼ਾਰ ਦੇ ਵਿੱਚ ਇਸ ਟਾਈਮ ਖੜੇ ਆ ਅਸੀਂ, ਗੱਲਬਾਤ ਕਰਾਂਗੇ ਹੋਰ ਜਨਤਾ ਦੇ ਨਾਲ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। हजार हजार रुपए का वादा किया था आम आदमी सरकार ने, आ गया?
ਨਹੀਂ।
नहीं है। क्या कहना चाहते हो आम आदमी सरकार के बारे में? ਭੈਣ ਜੀ ਨੇ ਕਿਹਾ ਵਾ ਕਿ ਹਜ਼ਾਰ ਹਜ਼ਾਰ ਰੁਪਇਆ ਅਕਾਊਂਟ ਦੇ ਵਿੱਚ ਨਹੀਂ ਆਇਆ, ਪਰ ਅੱਗੇ ਕੋਈ ਜਵਾਬ ਨਹੀਂ ਦਿੱਤਾ। ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਾਂਗੇ ਅਸੀਂ। ਤੇ ਦੁਕਾਨਦਾਰ ਬੈਠੇ ਆ ਬਾਹਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਅੰਕਲ ਜੀ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਸਰ।
ਅੰਕਲ ਜੀ, ਇਲੈਕਸ਼ਨ ਆ ਰਹੇ ਆ ਦੁਬਾਰਾ, ਤੇ ਕਿਹੜੀ ਸਰਕਾਰ ਬਣ ਸਕਦੀ ਹੈ ਇੰਡੀਆ ਦੇ ਵਿੱਚ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ ਕਿੱਥੋਂ ਆ ਗਿਆ ਵਿੱਚ ਯਾਰ? ਨਰਿੰਦਰ ਭਾਈ ਮੋਦੀ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਹੈ, ਕਿਵੇਂ ਦੇਖਦੇ ਹੋ?
ਨਹੀਂ, ਜ਼ੀਰੋ।
ਜ਼ੀਰੋ। ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ ਹੈ, ਅਹ ਸੁਸ਼ੀਲ ਕੁਮਾਰ ਰਿੰਕੂ, ਚਰਨਜੀਤ ਚੰਨੀ ਜਾਂ ਕੋਈ ਹੋਰ?
ਨਹੀਂ, ਹੋਰ ਕਿਸੇ ਦਾ ਕੋਈ ਮੁਕਾਬਲਾ ਨਹੀਂ, ਇਹਨਾਂ ਦੋਨਾਂ ਦਾ ਹੀ ਹੈ, ਚਰਨਜੀਤ ਚੰਨੀ ਤੇ ਰਿੰਕੂ, ਤੇ ਰਿੰਕੂ ਹੀ ਜਿੱਤਣਾ।
ਕਿਹੜੀ ਪਸੰਦ ਹੈ ਤੁਹਾਡੀ?
ਰਿੰਕੂ।
ਕਿਵੇਂ ਦਾ ਮਾਹੌਲ ਆ ਸਾਰਾ, ਕਿ ਕ੍ਰਾਈਮ ਖਤਮ ਹੋਇਆ ਪੰਜਾਬ ਦੇ ਵਿੱਚ?
ਨਹੀਂ, ਕ੍ਰਾਈਮ ਤਾਂ ਸਗੋਂ ਵੱਧ ਗਿਆ, ਕ੍ਰਾਈਮ ਤੇ ਬਹੁਤ ਜ਼ਿਆਦਾ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ ਬੋਈ ਕ੍ਰਾਈਮ।
ਤੇ ਹੋਰ
ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਦੋਂ ਦਾ ਕ੍ਰਾਈਮ ਤੇ ਸਗੋਂ ਅੱਗੇ ਨਾ ਦੁੱਗਣਾ ਤਿਗਣਾ ਹੋ ਗਿਆ, ਠੀਕ ਹੈ ਨਾ? ਨਸ਼ਾ ਵੱਧ ਗਿਆ, ਕ੍ਰਾਈਮ ਵੱਧ ਗਿਆ, ਸਾਰਾ ਕੁਝ ਵੱਧ ਗਿਆ, ਜਿੰਨੀਆਂ ਬੁਰਾਈਆਂ ਸਾਰੀਆਂ ਵੱਧ ਗਈਆਂ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਨੇ। ਸਾਰੀ ਦੁਕਾਨਦਾਰ ਇਸ ਟਾਈਮ ਆਪਣੀ ਦੁਕਾਨਾਂ ਦੇ ਬਾਹਰ ਬੈਠੇ, ਬਾਜ਼ਾਰ ਜਿਹੜਾ ਭਾਰਗੋ ਕੈਂਪ ਦਾ ਅਸੀਂ ਬੈਠੇ ਆ, ਤੇ ਉਹਨਾਂ ਦੇ ਨਾਲ ਗੱਲਬਾਤ ਕਰਵਾਉਂਦੇ ਆ ਤੁਹਾਡੀ ਹੋਰ ਜਨਤਾ ਦੇ ਨਾਲ ਵੀ। ਤੇ ਮਾਤਾ ਜੀ ਬੈਠੇ ਆ ਬਾਹਰ, ਮਾਤਾ ਜੀ ਨੂੰ ਪੁੱਛਦੇ। ਮਾਤਾ ਜੀ, ਆਮ ਆਦਮੀ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਦਵਾਂਗੇ, ਆ ਗਿਆ ਅਕਾਊਂਟ 'ਚ?
ਨਹੀਂ ਜੀ, ਕੋਈ ਨਹੀਂ ਆਇਆ।
ਕਦੋਂ ਤੱਕ ਆ ਸਕਦਾ, ਕੋਈ ਯਕੀ- ਹੈਗਾ?
ਕੋਈ ਉਮੀਦ ਨਹੀਂ ਹੈਗੀ।
ਤੇ ਆਮ ਆਦਮੀ ਸਰਕਾਰ ਵਧੀਆ ਕੰਮ ਕਰ ਰਹੀ ਹੈ?
ਨਹੀਂ, ਬਿਲਕੁਲ ਕੋਈ ਕੰਮ ਨਹੀਂ ਕੀਤਾ। ਹੋਰ ਦੂਜੀ ਪਾਰਟੀ ਨੇ ਫੇਰ ਕੁਝ ਕੀਤਾ ਵੇ, ਸੁਣਦੇ ਵੀ ਆ ਗੱਲ, ਪਰ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ।
ਸਰਕਾਰ ਕਿਹਦੀ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਅ, ਰਾਹੁਲ ਗਾਂਧੀ ਦੀ?
ਸਾਨੂੰ ਤੇ ਮੋਦੀ ਦੀ ਲੱਗਦੀ ਠੀਕ, ਉਹਦੀ ਬਣਨੀ ਚਾਹੀਦੀ ਹੈ।
ਤੇ ਜਲੰਧਰ 'ਚ ਕੌਣ ਜਿੱਤ ਸਕਦਾ, ਚਰਨਜੀਤ ਚੰਨੀ ਜਾਂ ਅ, ਸੁਸ਼ੀਲ ਕੁਮਾਰ ਰਿੰਕੂ ਜਾਂ ਕੋਈ ਹੋਰ?
ਇਹ ਇੱਥੇ ਇੰਨਾ ਕੋਈ ਪਤਾ ਨਹੀਂ ਹੈਗਾ ਇਹ ਕੌਣ ਜਿੱਤ ਸਕਦਾ ਵੇ, ਇਹ ਤੇ ਬਾਅਦ ਚ ਹੀ ਪਤਾ ਲੱਗਣਾ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਬਾਜ਼ਾਰ ਦੇ ਵਿੱਚ ਅਸੀਂ ਇਸ ਟਾਈਮ ਖੜੇ ਆ ਤੇ ਕਾਫੀ ਜਿਹੜਾ ਲੋਕਾਂ ਦੇ ਵਿੱਚ ਵੀ ਰੋਸ ਦੇਖਣ ਨੂੰ ਮਿਲ ਰਿਹਾ ਵਾ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਹਜ਼ਾਰ ਹਜ਼ਾਰ ਰੁਪਏ ਅਕਾਊਂਟ ਦੇ ਵਿੱਚ ਆ ਗਿਆ?
ਨਹੀਂ, ਸਾਡੇ ਤਾਂ ਹਾਲੇ ਤੱਕ ਆਇਆ ਨਹੀਂ। ਸਰਕਾਰ ਇਦਾਂ ਦੀ ਆ, ਕਹਿ ਦਿੰਦੀ ਆ, ਕਰਦੀ ਕੁਛ ਨਹੀਂ ਹੈਗੀ। ਚਾਹੀਦਾ ਹੈ ਕਰਨਾ ਸਰਕਾਰ ਨੂੰ ਵੀ ਅਸੀਂ ਕਰੀਏ ਕੁਛ।
ਤੇ ਤੁਹਾਨੂੰ ਪਤਾ ਦੁਬਾਰਾ ਇਲੈਕਸ਼ਨ ਆ ਰਿਹਾ, ਕਿਹੜੀ ਸਰਕਾਰ ਬਣ ਸਕਦੀ, ਮੋਦੀ ਦੀ ਜਾਂ ਰਾਹੁਲ ਗਾਂਧੀ?
ਇਹ ਪਤਾ ਨਹੀਂ ਭਰਾ, ਇਹ ਤਾਂ ਟਾਈਮ ਹੀ ਦੱਸੂ ਕਿਹੜੀ ਬਣਨੀ।
ਨਾ ਹੋਰ ਕਿਸੇ ਨੇ ਕੁਝ ਕਰਨਾ ਭਰਾਵਾ, ਆਪਾਂ ਸਹੀ ਗੱਲ ਕਹਿੰਦੇ ਆ। ਸਾਡੇ ਪਿੰਡਾਂ 'ਚ ਕੋਈ ਕੱਖ ਨਹੀਂ ਕਰਦਾ। ਆ- ਆਇਆ ਉਹ ਆਏ ਕੱਲ ਆਏ ਸੀਗੇ, ਆਏ ਉੱਥੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਗੁਰਦੁਆਰੇ ਆਏ ਸਾਰੇ, ਉੱਥੇ ਦੁਨੀਆ ਸਾਰੀ ਇਕੱਠੀ ਹੋਈ ਸੀ, ਆਹ ਕਰਾਂਗੇ।
ਮਾਤਾ ਜੀ ਕਹਿੰਦੇ ਅਹ, ਪਿਛਲੀ ਵਾਰ ਆਮ ਆਦਮੀ ਨੇ ਕਿਹਾ ਸੀ ਕਿ ਸਾਨੂੰ ਮੌਕਾ ਦਿਓ, ਕਰੇਗੀ ਤਾਂ ਅਸੀਂ ਤੁਹਾਡਾ ਕੰਮ ਕਰਾਂਗੇ। ਆਮ ਆਦਮੀ ਨੇ ਵਧੀਆ ਕੰਮ ਕੀਤੇ?
ਕਿਸੇ ਨੇ ਵੀ ਨਹੀਂ ਕੀਤਾ, ਕੱਖ ਨਹੀਂ ਕੀਤਾ, ਕੁਛ ਨਹੀਂ ਕੀਤਾ। ਨਾ ਬੁੜੀਆਂ ਦਾ ਦੇਖਿਆ ਕਿਸੇ ਨੇ, ਜੇ ਪੈਨਸ਼ਨ ਜਿਹੜੀ ਲੱਗੀ ਆ, ਜਿੰਨੀ ਲੱਗੀ ਲੱਗੀ ਆ, ਨਾ ਕਿਸੇ ਬੁੜੀਆਂ ਨੇ ਦੇਖਿਆ, ਨਾ ਕਿਸੇ ਹੋਰ ਨੇ ਦੇਖਿਆ, ਕਿਸੇ ਨੇ ਦੇਖਿਆ।
ਤੇ ਮਾਤਾ ਜੀ, ਜਿਹੜੇ ਬਿਜਲੀ ਦੇ ਬਿੱਲ ਫ੍ਰੀ ਕੀਤੇ ਆ?
ਬਿੱਲ ਅਸੀਂ ਤਾਂ ਬਿਜਲੀ ਦਾ ਬਿੱਲ ਦਿੰਦੇ ਆ, ਸਾਨੂੰ ਤਾਂ ਪਤਾ ਨਹੀਂ।
ਕਿਹਦਾ ਕੀਤਾ ਕਿਹਦਾ ਨਹੀਂ। ਪਿੰਡਾਂ 'ਚ ਸਾਰੇ ਬਿੱਲ ਦਿੰਦੇ ਆ ਭਰਾਵਾ, ਦਿੰਦੇ ਆ ਸਾਰੇ ਫ੍ਰੀ। ਬਿਲਕੁਲ ਹੀ ਹੋਣਾ ਚਾਹੀਦਾ ਮੇਰਾ ਪੁੱਤ। ਦੇਖੋ ਜੀ, ਇਹ ਮਹਿੰਗਾਈ ਅੱਜ ਕੱਲ੍ਹ ਬਹੁਤ ਆ, ਬੱਚੇ ਵੀ ਕੀ ਕਰਨ? ਠੀਕ ਹੈ ਨਾ ਗੱਲ? ਵੋਟ ਤਾਂ ਪਾਉਣੀ ਪਾਉਣੀ ਆ, ਜਿਹਨੂੰ ਕਹੋ ਪਾ ਦੇਵਾਂਗੇ। ਵੋਟ ਤਾਂ ਆਪਾਂ ਪਾਉਣੀ ਪਾਉਣੀ। ਵੋਟ ਵੋ- ਜਿਹਦਾ ਜਿਹਦਾ ਵੋਟ ਨਹੀਂ ਬੰਦਾ ਛੱਡਦਾ ਕਦੀ ਵੀ ਜ਼ਿੰਦਗੀ ਭਰ। ਵੋਟ ਪਾਉਣੀ ਜ਼ਰੂਰ ਚਾਹੀਦੀ ਆ। ਹੁਣ ਪਾਵਾਂਗੇ ਉਹਨੂੰ ਜਿਹਨੂੰ ਦੁ- ਜਿ- ਜਿੱਧਰ ਦੁਨੀਆ ਹੋਊਗੀ ਉੱਧਰ ਪਾ ਦੇਵਾਂਗੇ। ਇਹ ਗੱਲ ਹੈ ਨਾ, ਇਹ ਗੱਲ ਹੈ ਨਾ।
ਮਾਤਾ ਜੀ ਦਾ ਵੀ ਇਹੀ ਕਹਿਣਾ ਵਾ ਕਿ ਵੋਟ ਦਾ ਜਿਹੜਾ ਅਧਿਕਾਰ ਆ, ਤੁਹਾਨੂੰ ਵੋਟ ਜ਼ਰੂਰ ਪਾਣੇ ਚਾਹੀਦੀ ਆ, ਪਰ ਵੋਟ ਪਾ ਕੇ ਵੀ ਅਸੀਂ ਆਪਣੇ ਹੱਕ ਜਿਹੜੇ ਹਾਸਲ ਨਹੀਂ ਕਰ ਸਕਦੇ ਆ। ਹੋਰ ਗੱਲਬਾਤ ਕਰਦੇ ਆ, ਦੁਕਾਨ ਤੇ ਅੰਕਲ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਇਲੈਕਸ਼ਨ ਆ ਰਹੇ ਆ ਦੁਬਾਰਾ, ਤੇ ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਨਰਿੰਦਰ ਭਾਈ ਮੋਦੀ?
ਹਾਂਜੀ।
ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਇਹ ਮੇਰੇ ਖਿਆਲ ਇਹ ਆਉਣ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਇਸ ਵੇਲੇ, ਉਹ ਹੀ ਆ ਰਹੇ ਨੇ, ਉਹ ਹੀ ਆ ਰਹੇ।
ਉਹੀ ਆਊਗੇ। ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ? ਵਧੀਆ ਕੰਮ ਕੀਤਾ?
ਨਹੀਂ, ਠੀਕ ਕਰ ਰਹੇ ਨੇ ਕ- ਕੰਮ ਤੇ ਕ- ਦੇਖੋ, ਜਿਹੜੇ ਜਿਹੜੇ ਕੰਮ ਕਰਨਾ ਕੰਮ ਤੇ ਕਰਨੇ ਹੀ ਹੈ, ਤੇ ਅੱਛਾ ਕਰ ਰਹੇ ਨੇ, ਕੋਈ ਗੱਲ ਨਹੀਂ ਐਸੀ।
ਤੇ ਅਹ, ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਪਤਾ ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ ਇੱਥੋਂ? ਚਰਨਜੀਤ ਚੰਨੀ ਵੀ ਕਾਫੀ ਚੱਲ ਰਿਹਾ, ਸੁਸ਼ੀਲ ਕੁਮਾਰ ਰਿੰਕੂ ਜਾਂ ਹੋਰ ਕੋਈ?
ਨਹੀਂ ਬੇਟੇ, ਮੈਂ ਉਹਨਾਂ ਦਾ ਨਹੀਂ ਮੈਨੂੰ ਇੰਨਾ ਖਿਆਲ, ਤੇ ਵੈਸੇ ਉਹ ਵੀ ਕਿ ਚੰਨੀ ਵੀ ਆ ਸਕਦਾ, ਕੋਈ ਵੱਡੀ ਗੱਲ ਨਹੀਂ ਐਸੀ। ਇਹ ਵੱਖਰਾ ਪਬਲਿਕ ਦਾ ਕੋਈ ਜੋ ਜੋ ਪਬਲਿਕ ਚਾਹੀਦੀ ਉਹ ਜ਼ਿਆਦਾ। ਹਾਂ, ਤੇ ਸਰਕਾਰ ਸਰਕਾਰ ਵੈਸੇ ਠੀਕ ਚੱਲ ਰਹੀ, ਕੋਈ ਐਸੀ ਗੱਲ ਨਹੀਂ ਹੈ।
ਤੇ ਭਾਜੀ ਬੈਠੇ ਆ, ਭਾਈ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਥੋੜੀ ਜੀ। ਭਾਜੀ ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦੇਖਦੇ ਹੋ, ਇਲੈਕਸ਼ਨ ਆ ਰਿਹਾ, ਕਿਹਦੀ ਪਾਰਟੀ ਜਿਹੜੀ ਆ ਸਕਦੀ ਆ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ ਦੇ ਚਾਂਸ ਜ਼ਿਆਦਾ ਹੈ ਹਾਂਜੀ।
ਰਾਹੁਲ ਗਾਂਧੀ। ਤੇ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਸਰ?
ਪੰਜਾਬ ਦੇ ਵਿੱਚ ਜਿਹੜੀ ਇਹ ਸਰਕਾਰ ਇਹ ਕੰਮ ਤੇ ਨਹੀਂ ਕਰ ਰਹੀ ਕੋਈ, ਇਹਨਾਂ ਨੇ ਕੰਮ ਕੋਈ ਨਹੀਂ ਕੀਤਾ। ਬਾਕੀ ਇਹ ਹੈ ਕਿ ਜਿੱਦਾਂ ਲੇਡੀਜ਼ ਔਰਤਾਂ ਨੂੰ ਉਹਨਾਂ ਨੇ ਪੈਨਸ਼ਨ ਵਗੈਰਾ ਦਿੰਦੇ ਆ, ਉਸ ਬੇਸ ਤੇ ਇਹਨਾਂ ਨੂੰ ਵੋਟ ਪੈ ਸਕਦੀ ਉੱਦਾਂ ਦੇ।
ਨਹੀਂ, ਇੱਕ ਵਾਅਦਾ ਵੀ ਕੀਤਾ ਸੀ ਨਾ ਹਜ਼ਾਰ ਹਜ਼ਾਰ, ਹਜੇ ਤੱਕ ਨਹੀਂ ਆਇਆ ਉਹ।
ਉਹ ਤੇ ਕਈਆਂ ਨੂੰ ਤੇ ਆ ਹੀ ਰਹੇ, ਜਿਹੜੇ ਪੁਰਾਣੀ ਪੈਨਸ਼ਨ ਆ ਰਹੀ ਉਹੀ ਆ ਰਹੀ, ਨਵੀਂ ਨਹੀਂ ਆ ਰਹੀ।
ਜਲੰਧਰ 'ਚ ਹੌਟ ਸੀਟ ਮੰਨਿਆ ਜਾਂਦਾ ਜਲੰਧਰ ਨੂੰ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਮਾਰ ਸਕਦੀ ਬਾਜੀ?
ਬਾਜੀ ਦੇ ਵੈਨੇ ਕਾਂਗਰਸ ਹੀ ਆਣੀ ਹੈ।
ਕਾਂਗਰਸ?
ਕਾਂਗਰਸ।
ਚੰਨੀ ਨੂੰ ਖੜਾ ਕੀਤਾ ਉਹਨਾਂ ਨੇ, ਲੱਗਦਾ ਕੋਈ ਚੰਨੀ ਸੀਟ ਕੱਢ ਜਾਣਗੇ?
ਕੱਢਣਗੇ।
ਕਾਫੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਸੀਂ, ਇਹ ਭੈਣ ਜੀ ਹੁਣੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਭੈਣ ਜੀ। ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ ਤੁਹਾਡੇ?
ਨਹੀਂ ਜੀ, ਸਾਡੇ ਤਾਂ ਨਹੀਂ ਆਏ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਕਿਵੇਂ ਕੰਮ ਕਰ
ਹੁਣ ਤੱਕ ਤਾਂ ਵਧੀਆ ਹੀ ਕੀਤਾ, ਅੱਗੋਂ ਪਤਾ ਨਹੀਂ ਅੱਗੋਂ ਕੀ ਭਵਿੱਖ 'ਚ ਕੀ ਕਰਨਗੇ।
ਤੇ ਕਿਹੜੀ ਸਰਕਾਰ ਬਣ ਸਕਦੀ ਹੈ ਇੰਡੀਆ ਦੇ ਵਿੱਚ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਕੁਛ ਨਹੀਂ ਕਹਿ ਸਕਦੇ ਵੀਰ ਜੀ ਅਸੀਂ ਤਾਂ ਤਾਂ ਲੋਕਾਂ 'ਤੇ ਡਿਪੈਂਡ ਕਰਦਾ, ਜਿੱਧਰ ਲੋਕਾਂ ਨੂੰ ਜ਼ਿਆਦਾ ਵਧੀਆ ਲੱਗੇ ਸਾਰਾ ਕੁਛ ਹੋਇਆ, ਉੱਧਰ ਹੀ ਲੋਕ ਜਾਂਦੇ ਨੇ ਜ਼ਿਆਦਾ।
ਤੇ ਬਿੱਲ ਵਗੈਰਾ ਤੁਹਾਡੇ ਮਾਫ ਆ ਜਿਹੜੇ?
ਹਾਂਜੀ, ਮਾਫ ਨੇ ਉਹ।
ਤੇ ਸਿਰਫ ਹਜ਼ਾਰ ਹਜ਼ਾਰ ਰੁਪਇਆ ਅਕਾਊਂਟ ਦੇ ਵਿੱਚ ਹਜੇ ਨਹੀਂ ਆਇਆ ਨਾ?
ਨਹੀਂ, ਹਾਲੇ ਨਹੀਂ ਆਏ।
ਤੇ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਹਜੇ ਪਤਾ ਨਹੀਂ ਲੱਗ ਰਿਹਾ ਕਿ ਕਿਹੜੀ ਜਿਹੜੀ ਸਰਕਾਰ ਬਣ ਸਕਦੀ ਆ, ਕਿ ਜਲੰਧਰ ਤੋਂ ਇਸ ਟਾਈਮ ਬਹੁਤ ਜਿਹੜੀ ਹੌਟ ਸੀਟ ਮੰਨੀ ਜਾਂਦੀ ਹੈ। ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ। ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਅਸੀਂ ਜਿਹੜੇ ਖੜੇ ਆ ਇਸ ਟਾਈਮ, ਤੇ ਭਾਈ ਹੁਣੀ ਬੈਠੇ ਆ, ਭਾਈ ਨਾਲ ਗੱਲਬਾਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ, ਕੀ ਹਾਲ ਚਾਲ ਭਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ, ਠੀਕ ਠਾਕ ਜੀ।
ਇਲੈਕਸ਼ਨ ਆ ਰਿਹਾ, ਕਿਹੜੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਨਰਿੰਦਰ ਭਾਈ ਮੋਦੀ ਨੇ ਤਾਂ ਕੰਮ ਬਹੁਤ ਵਧੀਆ ਕੀਤੇ ਨੇ ਦੇਸ਼ ਦੇ ਲਈ। ਰਾਮ ਮੰਦਿਰ ਦਾ ਕੀਤਾ ਉਹਨਾਂ ਨੇ, ਬਹੁਤ ਵਧੀਆ ਕੀਤੇ, ਤਿੰਨ ਸੌ ਸੱਤਰ ਧਾਰਾ ਤੋੜੀ ਆ। ਥੋੜਾ ਜਿਹਾ ਇਹਨਾਂ ਨੂੰ ਪ੍ਰੋਬਲਮ ਪੰਜਾਬ ਦੀ ਸੀਟਾਂ 'ਚੋਂ ਆ ਸਕਦੀ, ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹਨਾਂ ਤੋਂ। ਪਰ ਤਿੰਨ ਕਾਲੇ ਕਾਨੂੰਨ ਵੀ ਦੇਖਿਆ ਜਾਵੇ ਤੇ ਇੱਕ ਪਾਸੇ ਕੰਮ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ ਜਿਹੜਾ ਸ਼੍ਰੀ ਰਾਮ ਮੰਦਿਰ ਜੀ ਦਾ ਕੀਤਾ ਆ, ਤਾਂ ਮੈਂ ਕਹਾਂਗਾ ਸ਼ਾਇਦ ਵੀ ਮੋਦੀ ਸਰਕਾਰ ਆ ਸਕਦੀ ਹੈ।
ਤੇ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਿ ਕਿਵੇਂ ਦਾ ਕੰਮ ਕੀਤਾ?
ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਹੈ, ਬਹੁਤ ਹੀ ਜ਼ਿਆਦਾ ਕ੍ਰਾਈਮ ਵਧਿਆ ਉਹਦੇ ਨਾਲ, ਬਹੁਤ ਜ਼ਿਆਦਾ ਕ੍ਰਾਈਮ ਵਧਿਆ, ਸਨੈਚਿੰਗਾਂ ਹੋ ਰਹੀਆਂ, ਦੂਸਰਾ ਤੀਸਰਾ ਕੋਈ ਵੀ ਦੇਖ ਲਓ, ਅੱਜ ਰੋਡ ਤੇ ਕੋਈ ਸੇਫ ਨਹੀਂ ਹੈ, ਸੇਫ ਨਹੀਂ ਹੈਗਾ ਤੇ ਨਾ ਹੀ ਇਹਨਾਂ ਨੇ ਕੋਈ ਡਿਵੈਲਪਮੈਂਟ ਕੀਤੀ ਹਜੇ ਤੱਕ। ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੈ ਜੀ ਆਪ ਸਰਕਾਰ ਦਾ।
ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ ਵਾ, ਤੁਹਾਨੂੰ ਲੱਗਦਾ ਕਿ ਇੱਥੋਂ ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ, ਚਰਨਜੀਤ ਚੰਨੀ, ਸੁਸ਼ੀਲ ਰਿੰਕੂ ਜਾਂ ਕੋਈ ਹੋਰ?
ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਕਿਉਂਕਿ ਇਹ ਤਿੰਨੇ ਚਾਰੇ ਜਿਹੜੇ ਕੈਂਡੀਡੇਟ ਹੈਗੇ ਨੇ, ਸਰਦਾਰ ਮਹਿੰਦਰ ਸਿੰਘ ਕੇਪੀ ਬਹੁਤ ਪੁਰਾਣੇ ਨੇ, ਉਹਨਾਂ ਦੇ ਦੇਖੋ ਫੈਮਿਲੀ ਦੇ ਵਿੱਚ ਸ਼ਹੀਦੀਆਂ ਵੀ ਹੋਈਆਂ ਨੇ, ਹੋ ਸਕਦਾ ਉਹ ਵੀ ਆ ਸਕਦੇ ਨੇ, ਤੇ ਪਰ ਫਾਈਨਲੀ ਆਪਾਂ ਰਿਪੋਰਟ ਕੋਈ ਨਹੀਂ ਇਸ ਬਾਰੇ ਦੇ ਸਕਦੇ ਵੀ ਕੌਣ ਆਏਗਾ।
ਜੀ। ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ, ਜਿੱਦਾਂ ਇਹ ਪਾਰਟੀ ਛੱਡ ਕੇ ਦੂਸਰੀ ਪਾਰਟੀਆਂ ਵਿੱਚ ਚਲੇ ਜਾਂਦੇ ਆ, ਕਿ ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਜਾਂਦਾ?
ਉਹ ਸਰ, ਲੋਕਾਂ ਦੇ ਨਾਲ ਵਿਸ਼ਵਾਸਘਾਤ ਪਾਰਟੀ ਕਰਦੀ ਸਭ ਤੋਂ ਪਹਿਲਾਂ ਆਪਣੀ ਕੈਂਡੀਡੇਟ ਦੇ ਨਾਲ, ਵੀ ਉਹਨੂੰ ਪਤਾ ਹੈ ਵੀ ਇਹ ਕੈਂਡੀਡੇਟ ਅੱਜ ਤੋਂ ਬਹੁਤ ਪੁਰਾਣਾ ਕੈਂਡੀਡੇਟ ਹੈ, ਉਹਨੂੰ ਚਾਹੀਦਾ ਉਹਨੂੰ ਟਿਕਟ ਦੇਣੀ ਚਾਹੀਦੀ ਹੈ।
ਜੀ ਜੀ।
ਬਾਹਰੋਂ ਆਦਮੀ ਲਿਆ ਕੇ ਬ- ਹਰ ਕੋਈ ਦੇਖੋ ਪਾਰਟੀ ਦੇ ਵਿੱਚ ਇੱਕ ਦੂਸਰੇ ਦਲ ਬਦਲੂ ਚੱਲ ਰਿਹਾ ਸਿਸਟਮ।
ਪਰ ਸੁਸ਼ੀਲ ਕੁਮਾਰ ਰਿੰਕੂ ਨੂੰ ਤਾਂ ਟਿਕਟ ਵੀ ਦੇ ਦਿੱਤੀ ਗਈ ਸੀ।
ਸ਼ੀ ਸ਼ੀ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜੀ ਨੇ, ਉਹਨਾਂ ਨੇ ਵੈਸਟ ਦੇ ਵਿੱਚ ਕੰਮ ਬਹੁਤ ਵਧੀਆ ਕੀਤੇ ਨੇ।
ਜੀ।
ਅਸੀਂ ਦੇਖਦੇ ਹਾਂ ਇਸ ਚੀਜ਼ ਨੂੰ, ਅੱਜ ਨਹੀਂ ਕੀਤੇ, ਬਹੁਤ ਦੇਰ ਦੇ ਕਰਦੇ ਆ ਰਹੇ ਨੇ। ਦੇਖੋ ਐਮਐਲਏ ਵੀ ਬਣੇ ਆ, ਉਹਨਾਂ ਐਮਐਲਏ ਦੇ ਕਾਂਗਰਸ ਦੇ ਟਾਈਮ ਦੇ ਵਿੱਚ ਵੀ ਉਹਨਾਂ ਨੇ ਬੜੇ ਕੰਮ ਕੀਤੇ, ਔਰ ਮੇਰੇ ਹਿਸਾਬ ਨਾਲ ਉਹ ਕੰਮ ਕਰਨ ਵਾਲੇ ਹੈਗੇ ਨੇ, ਜਿੱਥੇ ਤੱਕ ਮਾਈਂਡ ਹੈ ਵੀ ਉਹ ਬਹੁਤ ਵਧੀਆ ਕੰਮ ਕਰਨ ਵਾਲੇ ਨੇ। ਬਾਕੀ ਸਭ ਠੀਕ ਹੈ।
ਆ ਅੰਕਲ ਜੀ ਬੈਠੇ ਸੀਗੇ, ਯਕਦਮ ਉੱਠ ਕੇ ਚਲ ਗਏ ਆ ਤੇ ਸ਼ਾਇਦ ਕੁਝ ਬੋਲਣਾ ਨਹੀਂ ਚਾਹੁੰਦੇ ਆ। ਚਲੋ ਕੋਈ ਗੱਲ ਨਹੀਂ, ਹੋਰ ਗੱਲਬਾਤ ਕਰਦੇ ਆ। ਤੇ ਹੁਣ ਹੋਰ ਅ, ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਭਾਈ ਹੁਣੀ ਬੈਠੇ, ਸ਼- ਭਾਈ ਨਾਲ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਆ ਰਹੇ ਹੋ, ਕਿਵੇਂ ਦੇਖਦੇ ਹੋ, ਕਿਹੜੀ ਸਰਕਾਰ ਬਣ ਸਕਦੀ ਹੈ, ਰਾਹੁਲ ਗਾਂਧੀ ਜਾਂ ਨਰਿੰਦਰ ਭਾਈ ਮੋਦੀ?
ਦੇਖੋ ਜੀ, ਰਾਹੁਲ ਗਾਂਧੀ ਦਾ ਨਾਮ ਹੀ ਨਾ ਲਓ ਜੀ।
ਜੀ।
ਅਸੀਂ ਨਹੀਂ ਚਾਹੁੰਦੇ ਕਿ ਰਾਹੁਲ ਗਾਂਧੀ ਸਰਕਾਰ ਇਸ ਦੇਸ਼ 'ਚ ਬਣੇ ਤੇ ਅਸੀਂ ਦੇਸ਼ ਨੂੰ ਪੱਪੂ ਨਹੀਂ ਬਣਾ ਸਕਦੇ। ਸਿਰਫ ਨਰਿੰਦਰ ਮੋਦੀ ਹੀ ਸਰਕਾਰ, ਜੇ ਦੋਨਾਂ ਦੀ ਕੰਪੇਅਰ ਕਰੋ ਤਾਂ ਨਰਿੰਦਰ ਮੋਦੀ ਹੀ ਇਸ ਟਾਈਮ, ਹੋਰ ਕੋਈ ਨੇਤਾ ਨਜ਼ਰ ਨਹੀਂ ਆਉਂਦਾ ਸਾਨੂੰ ਜੀ। ਨਰਿੰਦਰ ਮੋਦੀ, ਨਰਿੰਦਰ ਭਾਈ ਮੋਦੀ ਦੀ ਹੀ ਸਰਕਾਰ ਬਣੇਗੀ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਪੰਜਾਬ 'ਚ ਆਮ ਆਦਮੀ ਪਰ- ਸਰਕਾਰ ਦੇ ਲੋਕਾਂ ਨੇ ਬਹੁਤ ਆਸ਼ਾਵਾਂ ਨਾਲ ਸਰਕਾਰ ਬਣਾਈ ਸੀਗੀ, ਬਹੁਤ ਹੀ ਇੰਨੀਆਂ ਸੀਟਾਂ ਉਹਨਾਂ ਨੂੰ ਦੇ ਦਿੱਤੀਆਂ, ਪਰ ਉਹ ਤੇ ਖਰੀ ਨਹੀਂ ਉਤਰੀ। ਸਿਵਾਏ ਬਿਜਲੀ ਫ੍ਰੀ ਤੋਂ ਇਲਾਵਾ ਉਹਨਾਂ ਨੇ ਕੋਈ ਐਦਾਂ ਦਾ ਕੋਈ ਕੰਮ ਨਹੀਂ ਕੀਤਾ ਕਿ ਜਿਨ੍ਹਾਂ ਨਾਲ ਹੀ ਉਹਨਾਂ ਨੂੰ ਕੁਝ ਇੰਨਾ ਪੋਜ਼ਿਟਿਵ ਪੁਆਇੰਟ ਦੇ ਸਕੀਏ ਉਹਨਾਂ ਨੂੰ।
ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ ਵਾ, ਕਿਵੇਂ ਦਾ ਦੇਖਦੇ ਹੋ ਮਾਹੌਲ, ਕਿਹੜੀ ਪਾਰਟੀ ਮੋਰਚਾ ਮਾਰ ਸਕਦੀ ਹੈ?
ਜੀ, ਇਸ ਟਾਈਮ ਤੇ ਆਇਆ ਰਾਮ ਗਿਆ ਰਾਮ ਹੋ ਰਿਹਾ ਜੀ। ਇਸ ਟਾਈਮ ਤੇ ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ, ਪਤਾ ਹੀ ਨਹੀਂ ਲੱਗ ਰਿਹਾ। ਪਰ ਫਿਲਹਾਲ ਹੀ ਆਪਾਂ ਸਿਰਫ ਮੋਦੀ ਨੂੰ ਵੋਟ ਪਾਣੀ ਹੈ। ਆ ਸਾਨੂੰ ਨਹੀਂ ਪਤਾ ਕਿ ਬੰਦਾ ਕੌਣ ਖੜਾ, ਕੌਣ ਨਹੀਂ ਖੜਾ। ਸਾਨੂੰ ਸਿਰਫ ਪਤਾ ਮੋਦੀ ਖੜਾ, ਸਾਡੀ ਸੀਟ ਤੇ ਮੋਦੀ ਖੜਾ ਜੀ। ਆਹੀ ਮੋਦੀ ਨੂੰ ਵੋਟ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। हजार हजार रुपये आ गया आपके अकाउंट में?
ਕੁਛ ਤਾਂ ਆਇਆ ਨਹੀਂ ਭਾਜੀ।
नहीं है? भगवंत मान ने कहा था हजार हजार रुपये देंगे, केजरीवाल ने कहा था, आ गया?
ਕੁਛ ਨਹੀਂ ਆਇਆ ਭਾਜੀ।
ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ ਤੇ ਲਗਾਤਾਰ ਹਰੇਕ ਅਪਡੇਟ ਜਿਹੜੀ ਇਲੈਕਸ਼ਨ ਨੂੰ ਲੈ ਕੇ ਅਸੀਂ ਕਰ ਰਹੇ ਹਾਂ ਤੇ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਅਸੀਂ ਖੜੇ ਹਾਂ ਤੇ ਸ਼ਾਪਿੰਗ ਕਰ ਰਹੇ ਆ ਇੱਥੇ ਕਾਫੀ ਲੋਕ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਲੈਕਸ਼ਨ आ रहे हैं, किसकी सरकार बन सकती है, नरेंद्र भाई मोदी या राहुल गांधी?
ਅੱਛਾ, ਨਰਿੰਦਰ ਮੋਦੀ।
नरेंद्र मोदी?
ਹਾਂਜੀ।
क्यों?
ਕਿਉਂ ਕੰਮ ਬਹੁਤ ਕਰਾ ਰਹੇ ਉਧਰ ਸਾਡੇ ਮੁਹੱਲੇ ਵਾਲੇ।
Punjab में आम आदमी की सरकार है, कैसे काम कर रही है?
ਆਮ ਆਦਮੀ ਦੇ ਬਾਰੇ ਸ- ਘੱਟ ਹੀ ਸੁਣਿਆ ਜੀ ਇੰਨਾ ਵੀ ਆਹ ਕੀਤਾ, ਉਹ ਕੀਤਾ ਜੀ।
ਤੇ ਹੋਰ ਗੱਲਬਾਤ ਕਰਦੇ ਹਾਂ ਜਨਤਾ ਦੇ ਨਾਲ। ਸਰਦਾਰ ਜੀ ਬੈਠੇ ਆ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਭਾਜੀ? ਵਧੀਆ ਜੀ। ਭਾਈ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ ਆ, ਅਹ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ ਜੀ।
ਮੋਦੀ। ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ, ਵਧੀਆ ਕੰਮ ਕੀਤੇ?
ਠੀਕ ਹੈ।
ਠੀਕ। ਜਲੰਧਰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿਹੜੀ ਪਾਰਟੀ ਇੱਥੋਂ ਮੋਰਚਾ ਮਾਰ ਸਕਦੀ, ਰਾਹੁਲ ਗਾਂ- ਅਹ, ਸੁਸ਼ੀਲ ਕੁਮਾਰ ਰਿੰਕੂ, ਚਰਨਜੀਤ ਚੰਨੀ ਜਾਂ ਕੋਈ ਹੋਰ?
ਤੀਨੋਂ।
ਤਿੰਨੋਂ।
ਬਹੁਤ ਹੀ ਜਿਹੜਾ ਫਸਮਾ ਮੁਕਾਬਲਾ ਜਿਹੜਾ ਵਾ ਜਲੰਧਰ ਦੇ ਵਿੱਚ ਹੋ ਸਕਦਾ ਵਾ। ਕੋਈ ਵੀ ਇਸ ਟਾਈਮ ਕਨਫਰਮ ਨਹੀਂ ਹੈ ਕਿ ਕਿਹੜੀ ਪਾਰਟੀ ਦਾ ਜਿਹੜਾ ਕੈਂਡੀਡੇਟ ਆ ਇੱਥੋਂ ਮੋਰਚਾ ਜਿਹੜਾ ਮਾਰ ਸਕਦਾ ਵਾ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਅਸੀਂ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਅਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਭਈਆ, किसकी सरकार बनेगी, नरेंद्र भाई Modi या राहुल गांधी?
वो तो मुझे पता ही नहीं है, वो तो मुझे पता ही नहीं है।
नहीं पता है। चलो आगे बात करते हैं। ਭਾਈ ਹੁਣੀ ਬੈਠੇ ਅੰਦਰ ਚੱਲਦੇ, ਭਾਈ ਦੇ ਨਾਲ ਗੱਲਬਾਤ ਕਰਦੇ ਆਂ। ਦੁਕਾਨ ਤੇ ਆਏ ਆ, ਅੰਕਲ ਜੀ ਦੇ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਨਰਿੰਦਰ ਭਾਈ Modi?
ਦੇਖੋ ਜੀ, ਇਹ- ਹਾਂਜੀ, ਗੱਲ ਇਹ ਕਿ ਇਸ ਵੇਲੇ ਮ- ਮਾਹੌਲ ਜਿਹੜਾ ਠੀਕ ਨਹੀਂ ਹੈਗਾ ਕੁਝ, ਕਿਉਂਕਿ ਇਸ ਵੇਲੇ ਮਾਹੌਲ ਜਿਹੜਾ ਇਹ ਕਿ ਕਿਸਾਨਾਂ ਦਾ ਬੜਾ ਰੌਲਾ ਪਿਆ ਹੈ।
ਇੱਦੀ ਇੱਦੀ ਸਿੱਧੀ ਬੋਲ।
ਇਹ ਵੇਖ ਲਓ ਕਿੰਨੇ ਕਿੰਨੀ ਦੇਰ ਦੇ ਰੋਂਦੇ ਨੇ ਜਾ ਕੇ, ਕੀ ਆ ਬੁਰਾ ਹਾਲ ਮੰਗੇ ਦਾੜੇ ਕਰਦੇ ਨੇ।
ਤੇ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ, ਵਧੀਆ ਕੰਮ ਕੀਤਾ?
ਨਹੀਂ, ਮੈਂ ਕਿ ਮੇਰੇ ਹਿਸਾਬ ਨਾਲ ਵੈਸੇ ਵਧੀਆ ਕੰਮ ਨਹੀਂ ਹੈਗਾ ਉਹਦਾ। ਆਮ ਪਾਰਟੀ ਦੇ ਲੋਕੀ ਰੋਣ ਨੇ ਜਾ ਕੇ। ਉਹ ਪ- ਪਹਿਲਾਂ ਕਹਿੰਦੇ ਪੈਨਸ਼ਨ ਲਾ ਦਾਂਗੇ ਲੇਡੀ ਦੀ, ਕੋਈ ਪੈਨਸ਼ਨ ਨਹੀਂ ਲਾਈ ਕਿਸੇ ਦੀ, ਕੋਈ ਗੱਲ ਨਹੀਂ ਬਾਤ ਨਹੀਂ। ਆਹ ਹਵਾ ਤੀਰ ਮਾਰੀ ਜਾਂਦੇ, ਕੋਈ ਤਰੀਕਾ ਥੋੜ੍ਹਾ ਜਾ ਕੇ ਇਹਨਾਂ ਦਾ। ਆਪਾਂ ਕਹਿੰਦੇ ਵੀ ਇੱਕ ਗੱਲ ਇੱਕ ਕਾਂ- ਕਾਂਗਰਸ ਸਰਕਾਰ ਹੈ, ਕਾਂਗਰਸ ਦੀ ਆਉਣੀ ਚਾਹੀਦੀ ਜਾ ਕੇ।
ਤੇ ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ ਵਾ, ਤੁਹਾਨੂੰ ਲੱਗਦਾ ਕਿਹੜੀ ਪਾਰਟੀ ਇੱਥੋਂ ਮੋਰਚਾ ਮਾਰ ਸਕਦੀ?
ਉਹਨਾਂ ਵੈਸੇ ਚੰਨੀ ਲੈ ਜਾਏਗਾ।
ਮਹਿੰਦਰ ਸਿੰਘ ਕੇਪੀ।
ਹਾਂ, ਉਹ ਵੀ ਉਹ ਵੀ ਆ ਸਕਦਾ।
ਹਾਂ, ਇਸ ਟਾਈਮ ਮਹਿੰਦਰ ਸਿੰਘ ਕੇਪੀ ਆਉਗੇ, ਕੇਪੀ ਸਾਹਿਬ ਜਾਊਗੇ ਇੱਥੇ ਜਲੰਧਰ ਵੈਸਟ ਤੇ, ਉਹੀ ਕੰਮ ਪੂਰੇ ਉਹਨਾਂ ਦੇ ਕਰਦੇ ਰਹੇ। ਚੰਨੀ ਦੇ ਬਾਹਰਲਾ ਬੰਦਾ ਆਉਣਾ, ਇੱਕ ਸੌ ਸੱਠ ਕਿਲੋਮੀਟਰ ਕੌਣ ਕੰਮ ਕਰਾਉਣ ਜਾਏਗਾ ਚੰਨੀ ਸਾਹਿਬ ਦੇ ਕੋਲ? ਹੈ ਕਾਂਗਰਸੀ ਪਾਰਟੀ ਉਹ ਵੀ, ਅੱਜ ਦੀ ਕੋਈ ਕਾਂਗਰਸ ਦੀ ਪਾਰਟੀ ਹੀ ਕਹਿੰਦੇ ਆ ਪਹਿਲਾਂ ਮਹਿੰਦਰ ਸਿੰਘ ਕੇਪੀ ਜੀ, ਹੁਣ ਅਕਾਲੀ ਦਲ ਚੱਲ ਗਏ।
ਅਕਾਲੀ ਦਲ ਚਲ ਗਿਆ।
ਵੋਟਾਂ ਦੇ ਉਹਨਾਂ ਦੇ ਅਕਾਲੀ ਦਲ ਤੇ ਕਾਂਗਰਸ ਦੀ ਵੋਟਾਂ ਉਹਨਾਂ ਦੇ ਪੱਕੀਆਂ ਵੋਟਾਂ ਹੈਗੀਆਂ। ਕੇਪੀ ਸਾਹਿਬ ਆਣੇ ਚਾਹੀਦੇ ਇੱਧਰ ਏਰੀਏ 'ਚ।
ਅੱਜ ਸਾਨੂੰ ਵੈਸੇ ਲੋਕਾਂ ਪਤਾ ਚਾਹੀਦਾ ਕੋਈ ਲੋਕਾਂ।
ਲੋਕਲ ਬੰਦਾ ਚਾਹੀਦਾ, ਲੋਕਲ ਬੰਦਾ ਕੇਪੀ ਸਾਹਿਬ ਹੀ ਆਊਗਾ।
ਤੇ ਕਿਵੇਂ ਦੇਖਦੇ ਹੋ ਸ਼ੀਤਲ ਰਾਗ ਜਾਂ ਰਿੰਕੂ, ਕਿੱਦਾਂ ਦੇਖਦੇ ਹੋ ਸਰ?
ਉਹ ਦਲ ਬਦਲੂ ਦਾ ਕੰਮ ਹੋ ਗਿਆ, ਇੱਕ ਪਾਰਟੀ ਛੱਡੀ, ਦੂਜੀ ਪਾਰਟੀ ਛੱਡੀ, ਤੀਜੀ ਪਾਰਟੀ ਚੱਲ ਗਏ। ਉਹਦਾ ਕੀ ਫਾਇਦਾ ਕੰਮ ਕਰਨ ਦਾ? ਉਹ ਪ੍ਰੋਪਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਕਰਨ ਦਾ।
ਪਵਨ ਕੁਮਾਰ ਟੀਨੂ ਕਿਵੇਂ ਦੇਖਦੇ ਹੋ?
ਉਹ ਵੀ ਦੇਖੋ, ਪਹਿਲਾਂ ਆਦਮ ਨੂੰ ਗਏ, ਆਦਮਪੁਰ ਤੋਂ ਫੇਰ ਇੱਧਰ ਆ ਗਏ, ਦੂਜੀ ਪਾਰਟੀ ਚੱਲ ਗਏ। ਉਹ ਵੀ ਪ੍ਰੋਪਰ ਹੈ ਨਹੀਂ, ਉਹ ਗੱਲਬਾਤ ਹੈ ਨਹੀਂ ਉਹਨਾਂ ਦੀ ਵੀ ਹੈ। ਦੇਖ ਲਓ ਹੁਣ ਕੀ ਮਾਹੌਲ।
ਲਗਾਤਾਰ ਇਹੀ ਅਪਡੇਟ ਆ ਰਹੀ ਆ ਕਿ ਕੁਝ ਵੀ ਹਜੇ ਕੁਝ ਕਹਿਣਾ ਨਹੀਂ ਆ ਕਿ ਕਿਸ ਦੀ ਜਿਹੜੀ ਪਾਰਟੀ ਹੈ ਜਾਂ ਕਿਹੜੀ ਜਲੰਧਰ ਤੋਂ ਜਿਹੜਾ ਵਾ ਪਾਰਟੀ ਦਾ ਜਿਹੜਾ ਉਮੀਦਵਾਰ ਜਿਹੜਾ ਵਾ ਮੋਰਚਾ ਮਾਰ ਸਕਦਾ ਵਾ। ਲਗਾਤਾਰ ਅਸੀਂ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰਾ ਰਹੇ ਹਾਂ ਅਸੀਂ ਤੇ ਹੋਰ ਵੀ ਜਨਤਾ ਦੇ ਨਾਲ ਅਸੀਂ ਗੱਲਬਾਤ ਕਰਵਾਉਂਦੇ ਹਾਂ। ਜਲੰਧਰ ਦੇ ਵੱਖ-ਵੱਖ ਏਰੀਏ ਦੇ ਵਿੱਚ ਅਸੀਂ ਲਗਾਤਾਰ ਗੱਲਬਾਤ ਕਰਵਾ ਰਹੇ ਹਾਂ ਤੁਹਾਡੇ ਨਾਲ ਤੇ ਤੁਹਾਨੂੰ ਦਿਖਾ ਰਹੇ ਹਾਂ ਸਾਰਾ ਮਾਹੌਲ ਜਲੰਧਰ ਦਾ ਕਿਵੇਂ ਦਾ ਭਖਿਆ ਹੋਇਆ ਵਾ ਸਾਰਾ ਚੋਣਾਂ ਨੂੰ ਲੈ ਕੇ।
ਦੁਕਾਨ ਦੇ ਵਿੱਚ ਆ ਗਏ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਭਾਈ, ਇਲੈਕਸ਼ਨ ਆ ਰਹੇ ਵਾ, ਕਿਹੜੀ ਪਾਰਟੀ ਜਿਹੜੀ ਆ ਜਾਂ ਸਰਕਾਰ ਜਿਹੜੀ ਬਣ ਸਕਦੀ ਆ ਇੰਡੀਆ ਦੇ ਵਿੱਚ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਨਰਿੰਦਰ ਭਾਈ ਮੋਦੀ।
ਨਰਿੰਦਰ ਭਾਈ ਮੋਦੀ ਕਿਉਂ ਜੀ?
ਨਰਿੰਦਰ ਭਾਈ ਮੋਦੀ ਭਾਈ, ਉਹ ਆਪਣਾ ਬਹੁਤ ਵਧੀਆ ਵਧੀਆ ਕੰਮ ਕੀਤੇ ਭਾਈ।
ਕੀ ਕੰਮ ਕੀਤੇ ਉਹਨਾਂ ਨੇ? ਤੇ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਇਹ ਨਹੀਂ ਭਾਈ ਕੁਛ ਵੀ ਹੈਗੀ।
ਜਲੰਧਰ ਚ ਕਿ- ਕਿ- ਕੌਣ ਬਾਜੀ ਮਾਰ ਸਕਦਾ?
ਜਲੰਧਰ ਚ ਰਿੰਕੂ।
ਰਿੰਕੂ ਵਧੀਆ ਕੰਮ ਕੀਤੇ ਉਹਨਾਂ ਨੇ? ਪਾਰਟੀ ਚੇਂਜ ਕਰ ਲਈ ਸੀ।
ਨਹੀਂ ਨਹੀਂ ਭਾਈ, ਹੁਣ ਪਾਰਟੀ ਵਧੀਆ ਚ ਆਈ ਏ।
ਪਹਿਲਾਂ ਸਹੀ ਨਹੀਂ ਸੀ। ਚਲੋ, ਭਾਈ ਦੇ ਨਾਲ ਗੱਲਬਾਤ ਕਰ।
Modi, Narendra Das Modi, B J P.
B J P. Aam Aadmi ਕਿਵੇਂ ਦੇਖਦੇ ਹੋ ਪੰਜਾਬ 'ਚ?
ਭਾਈ, ਕੋਈ ਕੰਮ ਨਹੀਂ ਹੋਇਆ।
ਕੋਈ ਕੰਮ ਨਹੀਂ ਕੀਤਾ।
ਯਸ, ਬੈਨੀਫਿਟ ਚਾਹੀਦੀ ਸੀ ਨਾ ਭਾਈ, ਜਨਤਾ ਨੂੰ ਮਿਲਿਆ ਨਹੀਂ। ਜਿਹੜਾ ਹਜ਼ਾਰ ਹਜ਼ਾਰ ਰੁਪਇਆ ਉਹਨਾਂ ਨੇ ਕਿਹਾ ਸੀ ਨਾ ਲੇਡੀ ਦੇ ਖਾਤੇ ਪਾਣਾ, ਪਰ ਪਿਆ ਨਹੀਂ ਹੈਗਾ ਭਾਈ। ਇਸ ਲਈ ਆਪਾਂ ਨਰਿੰਦਰ ਨਰਿੰਦਰ ਦਾਸ ਮੋਦੀ ਜੀ ਨੂੰ ਵੋਟ ਪਾਵਾਂਗੇ।
ਤੇ ਜਿਹੜੇ ਬਿਜਲੀ ਦੇ ਬਿੱਲ ਉਹਨਾਂ ਨੇ ਮਾਫ ਕੀਤੇ, ਆਮ ਆਦਮੀ ਕਲੀਨਿਕ ਖੋਲ੍ਹਿਆ?
ਭਾਈ, ਆਲਰੇਡੀ ਪਹਿਲਾਂ ਬਿਜਲੀ ਦਾ ਬਿੱਲ ਮਾਫ ਸੀ, ਜਿਹੜੇ ਐਸਸੀ ਸੀ ਨਾ, ਉਹਨਾਂ ਵਾਸਤੇ ਮਾਫ ਸੀ। ਹਾਂਜੀ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ। ਇੱਕ ਅ, ਗੁਬਾਰੇ ਵੇਚਣ ਵਾਲੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, कैसे हो भैया?
ठीक है जी।
आपको पता है इलेक्शन आ रहे हैं, किसकी सरकार बनेगी, राहुल गांधी या मोदी की?
मोदी जी की।
कैसे देखते हो कि मोदी अच्छा काम कर रहा है?
ठीक कर रहे हैं, मिला जुला के ठीक ही कर रहे हैं।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ ਤੇ ਹੋਰ ਲੇਡੀਜ਼ ਇੱਥੇ ਖੜੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਮ ਆਦਮੀ ਨੇ ਹਜ਼ਾਰ ਹਜ਼ਾਰ ਰੁਪਏ ਦਾ ਕਿਹਾ ਸੀ, ਆ ਗਿਆ ਅਕਾਊਂਟ?
जी, मुझे नहीं पता, इस बारे में कुछ भी नहीं पता है।
नहीं पता है?
जी नहीं।
इलेक्शन आ रहे हैं पंज- अ, इंडिया में, किसकी सरकार बन सकती है, नरेंद्र भाई मोदी या राहुल गांधी?
राहुल गांधी की हो सकती।
राहुल गांधी?
हाँ जी जी।
ਲਗਾਤਾਰ ਗੱਲਬਾਤ ਕਰ ਰਹੇ ਹਾਂ ਲੋਕਾਂ ਦੇ ਨਾਲ, ਵਿਚਾਰ ਲੈ ਰਹੇ ਹਾਂ ਲੋਕਾਂ ਦੇ ਨਾਲ ਕਿ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ। ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਅਸੀਂ ਇਸ ਟਾਈਮ ਖੜੇ ਹੋਏ ਹਾਂ ਤੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਭਈਆ।
ਸਤਿ ਸ਼੍ਰੀ ਅਕਾਲ।
भैया, इलेक्शन आ रहे हैं, किसकी सरकार बन सकती है, नरेंद्र भाई मोदी या राहुल गांधी?
Modi जी की बनेगी और किसकी बनेगी?
Modi जी की। अच्छे काम कर रहे हैं वो? कौन कौन से काम किए उन्होंने?
वो आपको देख रहे हैं, सारे काम आप देख सकते हो, कर रहे हैं वो, काफ़ी सुधार किया है।
उन्होंने एक पंद्रह लाख का वादा भी किया था, वो आ गया अकाउंट में?
<laughs> हमें पंद्रह लाख तो आए नहीं, आपको आए होंगे, मुझे तो ये लग रहा है।
ए, नोट नहीं नहीं, और नोटबंदी भी की थी, वो याद है आपको?
हाँ, वो तो किसको नहीं याद है, सभी को याद है।
हाँ, तो फिर भी आप बोल रहे हो कि सरकार नरेंद्र भाई मोदी जी की आएगी।
आनी चाहिए, जो काम अच्छा कर रहा है उसी को।
Punjab में आम आदमी की सरकार है, कैसे काम कर रही है, अच्छा कर रही है?
अच्छा, वो वो तो बड़े अच्छे काम कर रही है, दिख रहा है।
अच्छे काम कर रही है।
वो तो बड़े अच्छे का।
जलंधर, कहाँ से हो आप?
मैं मेन जलंधर से ही हूँ।
जलंधर से हो। जलंधर में कौन सीट ਜਿਹੜੀ निकाल सकता है?
वो तो इस बार तो सुशील कुमार रिंकू जी हैं, इलेक्शंस में खड़े होंगे, चांसेस तो उनके लग रहे हैं।
चरणजीत चन्नी का नाम भी सुना होगा आपने।
हाँ, सुना तो है, लेकिन
हाँ, दे सकते हैं टक्कर?
शायद ही लग रहा है, बाकी ऑन the spot मौके पे है, पॉलिटिक्स है, बदलने में टाइम नहीं लगता।
ਅ, ਦੁਕਾਨਦਾਰ ਭਾਜੀ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਇਲੈਕਸ਼ਨ ਆ ਰਹੇ ਆ ਦੁਬਾਰਾ, ਕਿਹੜੀ ਸਰਕਾਰ ਬਣ ਸਕਦੀ ਹੈ?
Sir, no comment, no comment sir.
No comment. ਚਲੋ ਜੀ। ਜਲੰਧਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਸੀਂ ਤੁਹਾਨੂੰ ਗੱਲਬਾਤ ਕਰਵਾ ਰਹੇ ਹਾਂ ਲੋਕਾਂ ਦੇ ਨਾਲ ਇਲੈਕਸ਼ਨਾਂ ਨੂੰ ਲੈ ਕੇ ਕਿ ਕੀ ਸਾਰਾ ਮਾਹੌਲ ਚੱਲਦਾ ਪਿਆ, ਕਿਵੇਂ ਕਿਹੜੀ ਪਾਰਟੀ ਜਿਹੜੀ ਹੈ, ਕਿਹੜੀ ਸਰਕਾਰ ਜਿਹੜੀ ਹੈ ਇੰਡੀਆ ਦੇ ਵਿੱਚ ਬਣ ਸਕਦੀ, ਜਲੰਧਰ ਦੇ ਵਿੱਚ ਕਿਹੜਾ ਕੈਂਡੀਡੇਟ ਜਿਹੜਾ ਵਾ ਟਿਕਟ ਕੱਢ ਸਕਦਾ ਵਾ। ਹੋਰ ਵੀ ਅਪਡੇਟ ਤੁਹਾਡੇ ਨਾਲ ਕਰਦੇ ਰਵਾਂਗੇ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ ਸਾਰਾ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।